ਹੈਲੋ, ਹਾਂਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਆਓ ਆਪਾਂ ਹੁਣ ਸਰਦੀਆਂ ਆ ਗਈਆਂ ਨਾ, ਅੱਜ ਠੰਡ ਬਹੁਤ ਆ। ਆਪਾਂ ਹੁਣ ਨਾ ਜਿੱਦਾਂ ਕਿ ਸਰਦੀਆਂ ਆ ਜਾਣਗੀਆਂ, ਹੁਣ ਮੇਥੇ ਦੀ ਰੋਟੀ, ਮੂਲੀਆਂ ਵਾਲੇ ਪਰਾਂਠੇ ਨਾ ਤੇ ਮੇਥੇ ਦੇ ਪਰਾਂਠੇ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਜ਼ਿਆਦਾਤਰ ਸਾਡੇ ਆਪਾਂ ਆਪਣੇ ਬੱਚਿਆਂ ਵਾਸਤੇ, ਆਪਣੇ ਪਤੀ ਵਾਸਤੇ ਕਰਦੇ ਰਹਿੰਦੇ ਹਾਂ ਨਾ। ਤੇ ਆਓ ਅੱਜ ਆਪਾਂ ਆਪਣੇ ਬਜ਼ੁਰਗਾਂ ਵਾਸਤੇ ਵੀ ਕੁਝ ਕਰੀਏ, ਕਿਉਂਕਿ ਬਜ਼ੁਰਗਾਂ ਨੂੰ ਵੀ ਮੇਥੇ ਦੀ ਰੋਟੀ ਬਹੁਤ ਜ਼ਿਆਦਾ ਪਸੰਦ ਆ। ਅੱਜ ਮੇਥੇ ਦੀ ਰੋਟੀ ਮੈਂ ਤੁਹਾਨੂੰ ਬਹੁਤ ਹੀ ਵਧੀਆ ਟਵਿਸਟ ਦੇ ਨਾਲ ਦਿਖਾਉਂਗੀ। ਜੇ ਅਗਰ ਤੁਸੀਂ ਇਦਾਂ ਬਣਾ ਕੇ ਖਾਓਗੇ ਤਾਂ ਤੁਹਾਡੇ ਬਜ਼ੁਰਗ, ਬੱਚੇ, ਪਤੀ ਤੁਹਾਨੂੰ ਬਾਰ-ਬਾਰ ਪੁੱਛਣਗੇ ਕਿ ਇਹ ਕਿੱਦਾਂ ਬਣਾਈ ਆ। ਉਹਦੇ ਵਾਸਤੇ ਆਪਾਂ ਨੂੰ ਚਾਹੀਦੇ ਨੇ, ਦੇਖੋ, ਮੇਥੇ ਤੇ ਧਨੀਆ। ਆਪਾਂ ਨੇ ਇਹ ਧੋ ਕੇ, ਸਮਾਰ ਕੇ, ਕੱਟ ਕੇ ਰੱਖ ਲਿਆ। ਇਹ ਸਾਡੇ ਖੇਤ ਦਾ ਹੀ ਹੈਗਾ, ਤੁਹਾਨੂੰ ਸਾਡਾ ਖੇਤ ਕਿਤੇ ਫੇਰ ਦਿਖਾਵਾਂਗੇ। ਇਹ ਬਿਲਕੁਲ ਫਰੈਸ਼ ਹੈ, ਮੈਂ ਹੁਣੇ ਹਜੇ ਖੇਤ ਚੋਂ ਤੋੜ ਕੇ ਕੱਟ ਕੇ ਲੈ ਕੇ ਆਈ ਹਾਂ। ਦੇਖੋ, ਇੱਕ ਗਾਜਰ ਕੱਦੂਕਸ ਕਰ ਲਈ ਆਪਾਂ ਨੇ ਤੇ ਹੁਣ ਆਪਾਂ ਇੱਕ ਮੂਲੀ ਕੱਦੂਕਸ ਕਰ ਲਾਂਗੇ। ਇਹ ਵੀ ਆਪਣੇ ਖੇਤ ਚੋਂ ਹੀ ਮੈਂ ਹੁਣੀ ਹਜੇ ਲੈ ਕੇ ਆਈ ਹਾਂ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ। ਇਹਦੇ ਵਿੱਚ ਆਪਾਂ ਥੋੜੀ ਜਿਹੀ ਪਾਵਾਂਗੇ ਹਰੀ ਮਿਰਚ। ਤੇ ਆਓ ਹੁਣ ਆਪਾਂ ਤਿਆਰੀ ਕਰਦੇ ਹਾਂ। ਹੈਲੋ, ਹਾਂਜੀ, ਹੁਣ ਸਾਨੂੰ ਇਹਦੇ ਵਾਸਤੇ ਚਾਹੀਦਾ, ਦੇਖੋ, ਕਣਕ ਦਾ ਆਟਾ, ਮੱਕੀ ਦਾ ਆਟਾ ਅਸੀਂ ਬਰਾਬਰ ਮਾਤਰਾ ਵਿੱਚ ਲੈ ਲਿਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਮੇਥੇ ਨੇ, ਇਹਨਾਂ ਨੂੰ ਵੀ ਪਾ ਦਾਂਗੇ ਤੇ ਇਹਨੂੰ ਵੀ ਪਾ ਦਾਂਗੇ। ਹੁਣ ਨਮਕ ਤੇ ਮਿਰਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਥੋੜੇ ਕੋਸੇ ਪਾਣੀ ਨਾਲ ਗੁੰਨ ਲਓ। ਹਾਂਜੀ, ਹੁਣ ਆਪਾਂ ਨੇ ਦੇਖੋ ਇਹ ਆਟਾ ਗੁੰਨ ਕੇ ਰੱਖ ਲਿਆ। ਹੁਣ ਆਪਾਂ ਇਹਨੂੰ ਦੋ ਤਰੀਕੇ ਨਾਲ ਬਣਾ ਸਕਦੇ ਹਾਂ। ਦੇਖੋ, ਇਹ ਮੈਂ ਤਾਂ ਇਹਨੂੰ ਇਦਾਂ ਹੱਥ ਤੇ ਬਣਾ ਲੈਂਦੀ ਹਾਂ, ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਬਹੁਤ ਨੂੰ ਹੱਥ ਤੇ ਰੋਟੀ ਇਦਾਂ ਨਹੀਂ ਬਣਾਉਣੀ ਆਉਂਦੀ, ਤਾਂ ਉਹ ਚਕਲੇ ਵੇਲਣੇ ਤੇ ਪਲੇਥਣ ਲਾ ਕੇ ਵੀ ਵੇਲ ਕੇ ਬਣਾ ਸਕਦੇ ਨੇ। ਤੇ ਆ ਦੇਖੋ ਕਿੰਨਾ ਵਧੀਆ ਪਰੌਂਠਾ ਬਣਾ, ਮਤਲਬ ਕਿ ਰੋਟੀ ਬਣਾਉਣੀ ਆ ਤਾਂ ਆਪਾਂ ਇਹਨੂੰ ਬਿਨਾਂ ਘਿਓ ਤੋਂ ਰਾੜ ਲਓ, ਅਗਰ ਆਪਣੇ ਪਰੌਂਠਾ ਬਣਾਉਣੇ ਤਾਂ ਆਪਾਂ ਘਿਓ ਲਾ ਕੇ ਰਾੜ ਲਓ। ਤੇ ਬਾਅਦ 'ਚ ਤੁਹਾਨੂੰ ਦਿਖਾਉਂਦੇ ਆ ਤਿਆਰ ਹੋ ਕੇ ਕਿੰਨਾ ਵਧੀਆ ਬਣਦਾ। ਹਾਂਜੀ, ਦੇਖੋ, ਇਹ ਸਾਡੀ ਮੇਥਿਆਂ ਵਾਲੀ ਰੋਟੀ ਬਣ ਕੇ ਤਿਆਰ ਆ। ਅਗਰ ਤੁਸੀਂ ਇਹਨੂੰ ਪਰੌਂਠੇ ਦੀ ਤਰ੍ਹਾਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਤਵੇ ਤੇ ਘਿਓ ਲਗਾ ਲਓ। ਦੇਖੋ, ਇਹਦੇ ਉੱਪਰ ਮੈਂਨੇ ਮੱਖਣ ਲਗਾਤਾ। ਹੁਣ ਸਾਡੇ ਵੱਡੇ ਬੇਬੇ ਜੀ ਨੇ, ਉਹ ਖਾਣਗੇ। ਦੇਖਿਓ, ਉਹਨਾਂ ਨੂੰ ਕਿੰਨਾ ਜ਼ਿਆਦਾ ਸਕੂਨ ਮਿਲੂਗਾ ਇਹ ਰੋਟੀ ਖਾ ਕੇ। ਉਹ ਬੜੀਆਂ ਅਸੀਸਾਂ ਦਿੰਦੇ ਨੇ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਬਜ਼ੁਰਗਾਂ ਨੂੰ ਉਹਨਾਂ ਦੇ ਮਨਪਸੰਦ ਦੀ ਰੋਟੀ ਜ਼ਰੂਰ ਬਣਾ ਕੇ ਦਿਓ। ਦੇਖੋ, ਇਹਦੇ ਵਿੱਚ ਨਾਲੇ ਤਾਂ ਬੱਚੇ ਮੇਥੇ ਵੀ ਖਾ ਲੈਣਗੇ ਤੇ ਆਪਾਂ ਨੂੰ ਇਹ ਵੀ ਨਹੀਂ ਰਹੂਗਾ ਨਾ, ਸਰਦੀਆਂ ਦੇ ਵਿੱਚ ਮੇਥੇ ਸਰੀਰ ਵਾਸਤੇ ਬਹੁਤ ਗਰਮੈਸ਼ ਮਹਿਸੂਸ ਕਰਦੇ ਨੇ ਤੇ ਨਾਲੇ ਬੈ ਵਗੈਰਾ ਤੋਂ ਵੀ ਚੰਗੇ ਹੁੰਦੇ ਆ। ਤੇ ਇਸ ਤਰ੍ਹਾਂ ਤੁਸੀਂ ਮੇਥੇ ਦੀ ਰੋਟੀ ਜਾਂ ਪਰੌਂਠਾ ਕੁਝ ਵੀ ਹੈ ਨਾ, ਇਹਨੂੰ ਤਵੇ ਦੇ ਉੱਪਰ ਲਗਾ ਕੇ, ਘਿਓ ਲਗਾ ਕੇ ਵੀ ਬਣਾ ਸਕਦੇ ਹੋ। ਤੇ ਮੈਂ ਬਿਨਾਂ ਘਿਓ ਤੋਂ ਬਣਾਈ ਹੈ ਇਹ। ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਡੀ ਰੋਟੀ ਮੇਥਿਆਂ ਦੀ ਕਿੱਦਾਂ ਬਣੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ, ਤਾਂ ਕਿ ਅੱਗੇ ਅਸੀਂ ਵਧੀਆ ਤੋਂ ਵਧੀਆ ਤੁਹਾਨੂੰ ਰੈਸਪੀਆਂ ਬਣਾ ਕੇ ਪਾਉਂਦੇ ਰਹੀਏ। ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।